Vidhan Sabha ਹਲਕਾ patti ਦੇ ਅਧੀਨ ਪੈਂਦੇ ਪਿੰਡ ਭਾਉਵਾਲ ਵਿਖੇ kisan ਸੰਘਰਸ਼ ਕਮੇਟੀ punjab ਕੋਟ ਬੁੱਢਾ ਦੇ ਆਗੂਆਂ ਨੇ ਇਕੱਤਰ ਹੋ ਕੇ BJP ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਐਲਾਨ ਕੀਤਾ ਕਿ BJP ਦਾ ਕੋਈ ਵੀ ਉਮੀਦਵਾਰ ਪਿੰਡਾਂ ਦੇ ਵਿੱਚ ਆਇਆ ਤਾਂ ਉਹਨਾਂ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇਗਾ। ਸੋ ਮੀਟਿੰਗ ਤੋਂ ਬਾਅਦ ਉਹਨਾਂ ਦੇ ਵੱਲੋਂ BJP ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਸੋ BJP ਖਿਲਾਫ ਪ੍ਰਦਰਸ਼ਨ kisan ਸੰਘਰਸ਼ ਕਮੇਟੀ ਦੇ ਵੱਲੋਂ ਕੀਤਾ ਗਿਆ। ਸੋ ਉਹਨਾਂ ਨੇ ਇਕੱਤਰ ਹੋ ਕੇ ਨਾਅਰੇਬਾਜ਼ੀ ਕੀਤੀ। ਸੋ BJP ਉਮੀਦਵਾਰਾਂ ਦਾ ਪਿੰਡਾਂ ਦੇ ਵਿੱਚ ਆਉਣ ਤੇ ਹੋਵੇਗਾ ਵੱਡੇ ਪੱਧਰ ਤੇ ਵਿਰੋਧ।
ਇਹ BJP ਸਰਕਾਰ ਜਿਹੜਾ ਕਿਸਾਨੀ ਅੰਦੋਲਨ ਚੱਲਣ ਦਿਆ ਵਾ ਜਾਂ ਕਿਸਾਨਾਂ ਨਾਲ ਜੋ ਇਹ ਹਰਕਤਾਂ ਕਰਨ ਦੇ ਆ, BJP ਸਰਕਾਰ ਨੇ ਖਨੌਰੀ ਬਾਰਡਰ ਤੇ ਸਾਡੇ ਸ਼ੁਭਕਰਨ ਸਿੰਘ ਵੀਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਹੋਰ ਕਿਸਾਨ ਉੱਥੇ ਫੱਟੜ ਹੋਏ, ਕਿਸਾਨਾਂ ਦੇ ਸੰਦ ਭੰਨੇ ਗਏ। BJP ਸਰਕਾਰ ਆ ਜਿਹੜੀ, ਇਹ ਬਹੁਤ ਮਾੜੀ ਸਰਕਾਰ ਆ। ਉੱਥੇ ਗਿਣਤੀ ਆ ਜਿਹੜੀ, ਪਰ ਪਿੰਡੋਂ ਪਿੰਡ ਅੱਜ ਵੀ ਗਿਣਤੀ ਸੰਬੰਧੀ ਜਿਹੜੀ ਆ ਇੱਥੇ ਮੀਟਿੰਗ ਕੀਤੀ ਗਈ ਆ। ਸੋ ਜਿਹੜਾ ਉੱਥੇ ਗਿਣਤੀ ਆ, ਬਹੁਤ ਕਿਸਾਨ ਆ ਜਿਹੜੇ ਚੜ੍ਹਦੀ ਕਲਾ ਨਾਲ ਉੱਥੇ ਗਿਣਤੀ ਚੱਲੀ ਜਾਂਦੀ ਆ। ਹੋਰ ਵੀ ਜਿਹੜੇ ਸਾਡੇ ਭਰਾ ਜਿਹੜੇ ਅਸੀਂ ਇੱਥੇ ਬੈਠਾਂ ਦੇ ਵਿੱਚ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਇਹੋ ਹੀ ਪ੍ਰੇਰਨਾ ਕਰਦੇ ਆ ਵੀ ਤਗੜੇ ਹੋ ਕੇ ਗਿਣਤੀ ਅੱਗੇ ਵੀ ਮਹਾਰਾਜ ਦੀ ਕਿਰਪਾ ਬਹੁਤ ਆ ਤੇ ਆਪਾਂ ਵੱਧ ਤੋਂ ਵੱਧ ਗਿਣਤੀ ਕਰਕੇ ਇਹ ਜਿਹੜੀ BJP ਸਰਕਾਰ ਆ ਉਹਦਾ ਵੀ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਉਹ ਡਟ ਕੇ ਵਿਰੋਧ ਕਰਾਂਗੇ। ਇਹਨੂੰ ਪਿੰਡਾਂ ਦੇ ਵਿੱਚ ਵੜਨਾ ਜਿਹੜਾ ਉਹ ਇਹਨਾਂ ਦਾ ਜਿਹੜਾ ਉਹ ਹਰਾਮ ਕਰ ਘੱਤਾਂਗੇ, ਜੋ ਕੁਛ ਇਹ ਕਿਸਾਨਾਂ ਨਾਲ ਕਰ ਰਹੀ ਆ। ਜੇ ਕਿਸਾਨ ਆ ਤੇ ਸਾਰਾ ਹਿੰਦੁਸਤਾਨ ਇਹਦੇ ਵਿੱਚ ਕਿਸਾਨ ਚੱਲੂਗਾ ਤੇ ਜੋ ਦੁਕਾਨਾਂ ਦੂਜਾ ਤੀਜਾ ਸਾਰਾ ਇਹ ਵਿੱਚ ਆਉਣਾ ਵਾ। ਇਹ ਜਿਹੜੀ BJP ਆ ਇਹ ਕਿਸਾਨਾਂ ਨਾਲ ਬਹੁਤ ਧੱਕਾ ਕਰਦੀ ਆ। ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਬਿਲਕੁਲ ਨਹੀਂ ਵੰਡ ਦਿੱਤਾ ਜਾਊਗਾ, ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ।
ਉਹਨਾਂ ਦੇ ਹਿਸਾਬ ਨਾਲ ਇੱਕ ਵੀ ਨਹੀਂਗਾ। ਜੇ ਉਹਨਾਂ ਦੇ ਹਿਸਾਬ ਨਾਲ ਲਾਇਆ ਜਾਵੇ ਨਾ, BJP ਦੇ ਜਿਹੜੇ ਜੋੜੇ ਝਾੜਨ ਵਾਲੇ ਆਏ, ਇਹਨਾਂ ਗੱਲ ਦੇ ਵਿੱਚ BJP ਦੇ ਫੁੱਲ ਪਾਏ ਆ, ਇਹਨਾਂ ਨੂੰ ਹੁਣ ਉਤਰਨਾ ਇਹਨਾਂ ਨੇ ਮੈਦਾਨ 'ਚ ਤੇ ਇਹਨਾਂ ਦਾ ਲਾਉਂਦੇ ਕਿਹੜੇ ਰੋਗਾ ਗਲੋਂ, ਇਹ ਵੇਖੀ ਜਾਇਓ। ਆ ਇੱਕੀ ਸਾਲ ਦਾ ਨੌਜਵਾਨ ਆ ਸ਼ੁਭਕਰਨ ਸਿੰਘ, ਇਹਨੇ ਕੀ ਗੋਲੀ ਮੰਗੀ ਇਹਨਾਂ ਤੋਂ? ਇਹਨੂੰ ਗੋਲੀ ਪਿਛਲੀਆਂ ਤੇਰਾਂ ਮਹੀਨਿਆਂ 'ਚ ਮੰਗਾਂ ਮੰਨੀਆਂ, ਦੁਬਾਰਾ ਉਹਦੇ ਬੂਹੇ ਤੇ ਗਏ, ਬਾਰਡਰਾਂ ਤੇ ਉਹਨੇ ਕਿੱਲ ਕੰਧਾਂ ਠੋਕ ਕੀਤੀਆਂ, ਕਿਸਾਨਾਂ ਨੂੰ ਰੋਕਿਆ, ਗੋਲੀਆਂ ਮਾਰੀਆਂ, ਸ਼ੁਭਕਰਨ ਸ਼ਹੀਦ ਹੋ ਗਿਆ। ਕਿੱਡੀ ਗੰਦੀ ਨੀਤੀ ਭਾਜਪਾ ਸਰਕਾਰ ਦੀ। ਇੰਦਰਜੀਤ ਸਿੰਘ ਕੋਟਬੁੱਢਾ ਘਰੋਗੀ ਮਤਲਬ ਲੜਾਈ ਚ ਅੰਦਰ ਗਿਆ, ਮਜ਼ਦੂਰਾਂ ਦੀ ਲੜਾਈ ਲੜਦਿਆਂ ਸਾਡਾ ਸੂਬਾ ਪ੍ਰਧਾਨ ਆ, ਗੰਦੀ ਨੀਤੀ ਦੇ ਨਾਲ ਜੇਲ੍ਹ ਕਰ ਦਿੱਤੀ। ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਆਣ ਕੇ ਸੱਥ 'ਚ ਘੇਰ ਕੇ ਇਹਨਾਂ ਨੂੰ ਪੁੱਛਣਾ ਵਾ ਵੀ ਜਿਹੜੀ ਸਾਡੀਆਂ ਮੰਗਾਂ ਮੰਨ ਕੇ ਵੇਰੀ ਤੇ ਦੁਬਾਰਾ ਅਸੀਂ ਗਏ, ਸਾਨੂੰ ਗੋਲੀਆਂ ਮਾਰ ਕੇ ਕਿਸਾਨ ਹਜ਼ਾਰਾਂ ਨਾਲ ਫੱਟੜ ਸ਼ਹੀਦ ਕਰ ਦਿੱਤੇ, ਰਹਿੰਦੇ ਜੇਲ੍ਹਾਂ ਦੇ ਸਰਦਾਰ ਇੰਦਰਜੀਤ ਸਿੰਘ ਕੋਟਬੁੱਢੇ ਵਰਗੇ ਡੱਕ ਦਿੱਤੇ। ਸਵਾਲ ਕਰਾਂਗੇ, ਇਹਨਾਂ ਨੂੰ ਪੁੱਛਿਆ ਜਾਊਗਾ, ਇਹਨਾਂ ਦਾ ਵਿਰੋਧ ਹੋਊਗਾ, ਇਹਨਾਂ ਨੂੰ ਇਹੋ ਜਿਹੀਆਂ ਟਿਕਟਾਂ ਦੇ ਨਾਲ ਨਵਾਜ਼ਾਂਗੇ, ਇਹ ਯਾਦ ਰੱਖੂਗਾ BJP. ਮਨਜੀਤ ਸਿੰਘ ਮੰਨਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਤੇ ਅਜੇ ਡਿੱਕੇ ਨਹੀਂ ਚੜਿਆ, ਉਹਨੂੰ ਇੱਥੇ ਆ ਲੈਂਦੇ, ਉਹਨੂੰ ਆਹ ਫੋਟੋ ਲਾਓ, ਇਹਨੇ ਆਹ ਬੈਨਰ ਜਿਹੜੇ ਆ ਥਾਂ ਥਾਂ ਤੇ ਵੰਡਣ ਡਏ ਆ। ਪੁੱਛਾਂਗੇ ਉਹਨੂੰ ਵੀ ਜਿਹੜੀ ਜਦੋਂ ਬਣੀ ਆ, ਜਦੋਂ ਅਸੀਂ ਗਰੰਟੀ ਜਿਹੜੀ ਐਮਐਸਪੀ ਦੀ ਗਰੰਟੀ ਮੰਗਦੇ ਆ, ਜਿਹੜੇ ਆ ਬੈਨਰ ਚੁੱਕੀ ਫਿਰਦੇ ਅਸੀਂ ਮੰਨੇ ਆ ਨਾ, ਇਹ ਮੰਨਾ ਇਹਨੂੰ ਪੁੱਛਾਂਗੇ ਮੰਨੇ ਆ ਕਿ ਨਹੀਂ ਮੰਨੇ ਮੰਨਾ ਜੀ, ਤੇ ਕਿਉਂ ਗੋਲੀਆਂ ਮਾਰੀਆਂ ਇਹਨਾਂ ਨੂੰ, ਅੰਦਰ ਕਿਉਂ ਕੀਤੇ ਆ? ਮੰਨਾ ਨੂੰ ਮੈਦਾਨ ਦੇ ਵਿੱਚ ਆ ਗਿਆ, ਉਹਨੂੰ ਪੁੱਛਾਂਗੇ, ਨਾਲੇ ਉਹਨੂੰ ਨਵਾਜ਼ਾਂਗੇ।
ਅਸੀਂ ਜੀ ਜੋ ਸਾਡੇ ਨਾਲ ਖਨੌਰੀ ਬਾਰਡਰ ਤੇ ਭਾਜਪਾ ਸਰਕਾਰ ਨੇ ਦੁਰਵਿਵਹਾਰ ਕੀਤਾ, ਉਹਦੇ ਗੁੱਸੇ ਦੇ ਵਿੱਚ ਅਸੀਂ ਭਾਜਪਾ ਸਰਕਾਰ ਦਾ ਪਿੰਡਾਂ ਦੇ ਵਿੱਚ ਅਸੀਂ ਰੱਜ ਕੇ ਵਿਰੋਧ ਕਰਾਂਗੇ। ਇਹਨਾਂ ਨੂੰ ਪਿੰਡਾਂ ਦੇ ਵਿੱਚ ਅਸੀਂ ਵੜਨ ਨਾ ਦੇਵਾਂਗੇ। ਸਾਨੂੰ ਜਿੱਥੇ ਵੀ ਪਤਾ ਲੱਗ ਗਿਆ, ਉੱਥੇ ਜਾ ਕੇ ਇਹਨਾਂ ਦੀਆਂ ਗੱਡੀਆਂ ਘੇਰਾਂਗੇ। ਇਹਨਾਂ ਨੇ ਸਾਨੂੰ ਉੱਥੇ ਬਾਰਡਰ ਤੇ ਗੋਲੀਆਂ ਮਾਰੀਆਂ, ਅੱਗੇ ਅੱਥਰੂ ਗੈਸ ਸੁੱਟਦੇ ਸੀ, ਇਹਨਾਂ ਨੂੰ ਰੋੜੇ ਪਾਥੀਆਂ ਵੀ ਵੱਜਣਗੇ, ਪੂਰੀ ਬੇਇੱਜ਼ਤੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜੀ ਭਾਜਪਾ ਸਰਕਾਰ ਨਾਲ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਕਿਸਾਨੀ ਅੰਦੋਲਨ ਪਿੱਛੇ ਜੋ ਚੱਲਿਆ ਸੀ, ਉਦੋਂ ਵੀ ਸੈਂਟਰ ਵਿੱਚ ਸਰਕਾਰ ਮੋਦੀ ਸਰਕਾਰ ਸੀ, ਭਾਜਪਾ ਦੀ ਸਰਕਾਰ ਸੀ ਔਰ ਸਾਡੇ ਨਾਲ ਵਾਅਦੇ ਕੀਤੇ ਸੀ ਦਿੱਲੀ ਦੇ ਵਿੱਚ ਐਮਐਸਪੀ, ਸਾਰੇ ਗਰੰਟੀ ਕਾਨੂੰਨ, ਜੋ ਗਰੰਟੀ ਨਾਲ ਕਾਨੂੰਨ ਇਹਨਾਂ ਦੇ ਕਿਸਾਨਾਂ ਦੇ ਹੱਥ ਵਿੱਚ ਦਿੱਤੇ ਜਾਣਗੇ, ਪਰ ਸਾਡੇ ਉਹ ਜਿੰਨੇ ਵੀ ਕੀਤੇ ਹੋਏ ਵਾਅਦੇ ਉਹਨਾਂ ਤੋਂ ਮੁੱਕਰੀ ਆ ਸਰਕਾਰ। ਔਰ ਦੂਜੀ ਵਾਰ ਅਸੀਂ ਦਿੱਲੀ ਨੂੰ ਜਾ ਰਹੇ ਸਾਂ, ਜੋ ਕਿ ਹਰਿਆਣੇ ਵਾਲੇ ਬਾਰਡਰ ਤੇ ਬਾਰਡਰਾਂ ਨੂੰ ਚਾਰ ਚੁਫੇਰਿਓਂ ਸੀਲ ਕਰਕੇ, ਖਨੌਰੀ ਬਾਰਡਰ ਨੂੰ ਸੀਲ ਕਰਕੇ ਉੱਥੇ ਸਾਡੇ ਕਿਸਾਨਾਂ ਨਾਲ ਅੱਥਰੂ ਗੈਸ ਸੁੱਟ ਕੇ ਇਹੋ ਜਿਹਾ ਵਿਵਹਾਰ ਕੀਤਾ ਗਿਆ ਕਿ ਜਿਵੇਂ ਅਸੀਂ ਕੋਈ ਬਾਹਰਲੇ ਦੇਸ਼ ਵਿੱਚੋਂ ਆਏ ਹੁੰਨੇ ਆ। ਅਸੀਂ ਇੱਕ ਪੰਜਾਬ ਦੇ ਵਸਨੀਕ ਆ, ਦਿੱਲੀ ਵਿੱਚ ਆਪਣੇ ਹੱਕ ਮੰਗਣ ਜਾ ਰਹੇ ਸਾਂ। ਸਾਨੂੰ ਉੱਥੇ ਕਿਸਾਨਾਂ ਨੂੰ ਜਿੱਥੇ ਕੁੱਟਿਆ ਗਿਆ, ਅੱਥਰੂ ਗੈਸ ਮਾਰੇ ਗਏ, ਸੁੱਟੇ ਗਏ, ਗੋਲੇ ਸੁੱਟੇ ਗਏ, ਉੱਥੇ ਨਾਲ ਨਾਲ ਸਾਡੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਸ਼ਹੀਦ ਵੀ ਕੀਤਾ ਗਿਆ, ਜਿਹਦਾ ਅਸੀਂ ਭਾਜਪਾ ਸਰਕਾਰ ਦਾ ਡਟ ਕੇ ਵਿਰੋਧ ਕਰਦੇ ਹਾਂ।